ਇਹ ਤੇ ਕੁਦਰਤੀ ਰੱਬ ਦਾ ਬਣਾਇਆ ਨੇਮ ਹੈ। ਪੀਰ ਤੇ ਉਹ ਹੁੰਦਾ ਵੀ ਜਿਹੜਾ ਕਿਸੇ ਨੂੰ ਜੀਵਨ ਦੇ ਸਕੇ। ਹਜ਼ੂਰ ਨੇ ਉਹਨੂੰ ਇੱਕ ਬਚਨ ਆਖਿਆ ਕਿ ਇਹ ਪਰਿਵਾਰ ਨੇ ਤੈਨੂੰ ਪੁੱਤ ਨਹੀਂ ਦਿੱਤਾ, ਤੂੰ ਤੇ ਜਨਮ ਵੀ ਨਹੀਂ ਦਿੱਤਾ ਆਪਣੇ ਪਰਿਵਾਰ ਵਿੱਚ, ਤੇ ਤੂੰ ਫਿਰ ਵੀ ਮੋਹ ਪਾਲ ਕੇ ਬਹਿ ਗਿਆ, ਇਹ ਤੇ ਫਿਰ ਵੀ ਗ੍ਰਸਤੀ ਨੇ। ਕੁਦਰਤੀ ਗੱਲ ਹੈ ਨਾ ਵੀ ਇਹ ਤੇ ਫਿਰ ਵੀ ਗ੍ਰਸਤੀ ਨੇ, ਤੇਰੇ ਪਰਿਵਾਰ ਵਿੱਚ ਤੇ ਕੋਈ ਜਨਮਿਆ ਵੀ ਨਹੀਂ, ਤੂੰ ਆਪਣੇ ਬਚਨ ਦੀ, ਆਪਣੀ ਕੀਤੀ ਗੱਲ ਦਾ ਸਤਾਇਆ, ਇੰਨਾ ਕ੍ਰੋਧਿਤ ਹੋ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਹਮਜ਼ਾ ਗੌਸ ਪੀਰ ਨੂੰ ਸਮਝਾਇਆ, ਵੈਸੇ ਪੀਰ ਜਿਹੜਾ ਸ਼ਬਦ ਹੈ ਨਾ, ਪੀਰ ਦੇ ਅਰਥ ਹੁੰਦੇ ਨੇ ਦਾਨਾ, ਸਿਆਣਾ, ਰੱਬੀ ਭਗਤੀ ਕਰਨ ਵਾਲਾ। ਪੀਰ ਉਹ ਨਹੀਂ ਹੁੰਦਾ, ਪੀਰ ਉਹ ਹੁੰਦਾ ਜਿਹੜਾ ਕਿਸੇ ਦੇ ਅੱਖਾਂ ਵਿੱਚ ਅੱਥਰੂ ਵੇਖ ਕੇ, ਕਿਸੇ ਦਾ ਦਰਦ ਵੇਖ ਕੇ ਉਹਦਾ ਦਰਦ ਵੰਡਾਵੇ। ਕਿਸੇ ਦਾ ਦਰਦ ਵੇਖ ਕੇ ਧਰਮੀ ਪੁਰਖ ਉਹ ਹੁੰਦਾ, ਉਹਦੇ ਦੁੱਖ ਨੂੰ ਵੰਡਾਵੇ, ਉਹਦਾ ਦੁੱਖ ਦੂਰ ਕਰੇ। ਤੇ ਤੂੰ ਕਹਾਉਣਾ ਆਪਣੇ ਆਪ ਨੂੰ ਖੁਦਾ ਦੇ ਦਰ ਦਾ ਪੀਰ ਹੈ, ਤੇ ਤੂੰ ਲੋਕਾਈ ਦੇ ਅੱਖਾਂ ਦੇ ਅੱਥਰੂ ਪੂੰਝਣ ਦੀ ਬਜਾਏ ਲੋਕਾਂ ਨੂੰ ਦੁੱਖ ਦੇਣ ਦੀ ਵਿਚਾਰ ਬਣਾ ਰਿਹਾ। ਇਹ ਪੀਰਾਂ ਵਾਲੇ ਕਰਮ ਨਹੀਂ ਹੈ। ਉਹਨੇ ਹੱਥ ਜੋੜ ਕੇ ਜਦੋਂ ਗੁਰੂ ਨਾਨਕ ਸਾਹਿਬ ਨੇ ਉਪਦੇਸ਼ ਦਿੱਤਾ, ਜਗਤ ਗੁਰੂ ਨੇ, ਮੈਂ ਬੇਨਤੀ ਕਰਾਂ ਤੇ ਗੁਰੂ ਨਾਨਕ ਸਾਹਿਬ ਵਰਗਾ ਪੀਰ ਕੌਣ ਹੈ? ਭਾਈ ਗੁਰਦਾਸ ਸਾਹਿਬ ਨੇ ਆਖਿਆ ਨਾ, ਅੱਜ ਵੀ ਲੋਕਾਈ ਐਵੇਂ ਪੀਰਾਂ ਦੇ ਥਾਂ ਥਾਂ ਤੇ ਕੋਈ ਕਿਸੇ ਪੀਰ ਦੇ, ਕੋਈ ਕਿਸੇ ਬਾਬੇ ਦੇ, ਐਵੇਂ ਪਖੰਡੀਆਂ ਦੇ ਥਾਵਾਂ ਤੇ ਭਟਕਦਾ ਫਿਰਦਾ ਹੈ। ਭਾਈ ਗੁਰਦਾਸ ਸਾਹਿਬ ਨੂੰ ਪੁੱਛੋ ਤੇ ਕਹਿਣਗੇ, ਜਾਹਰ ਪੀਰ ਜਗਤ ਗੁਰ ਬਾਬਾ, ਗੁਰੂ ਨਾਨਕ ਸਾਹਿਬ ਵਰਗਾ ਪੀਰ ਕੋਈ ਨਹੀਂ, ਗੁਰੂ ਨਾਨਕ ਸਾਹਿਬ ਵਰਗਾ ਬਾਬਾ ਦੁਨੀਆ ਤੇ ਕੋਈ ਨਹੀਂ ਹੈ। ਸਾਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦਾ ਪੱਲਾ ਪਕੜਨਾ ਚਾਹੀਦਾ ਹੈ, ਗੁਰੂ ਕੀ ਅੰਮ੍ਰਿਤ ਬਾਣੀ ਦਾ ਪੱਲਾ ਪਕੜਨਾ ਚਾਹੀਦਾ ਹੈ, ਤਾਂ ਕਿ ਪੂਰੀ ਕਾਇਨਾਤ ਦਾ, ਮਨੁੱਖਤਾ ਦਾ ਭਲਾ ਹੋ ਸਕੇ। ਹੁਣ ਮੈਂ ਜਿਹੜੀ ਬੇਨਤੀ ਕਹਿ ਰਿਹਾ ਸਾਂ, ਹਮਜ਼ਾ ਗੌਸ ਪੀਰ ਹਜ਼ੂਰ ਦੇ ਚਰਨਾਂ ਤੇ ਨਮਸਕਾਰ ਕਰਦੇ ਵੀ ਸਤਿਗੁਰੂ ਮੈਨੂੰ ਭੁੱਲ ਹੋ ਗਈ, ਮੈਂ ਧਰਮ ਦਾ ਹੀ ਬਾਣਾ ਪਾ ਕੇ ਧਰਮ ਦੇ ਹੀ ਉਲਟ ਕਰਮ ਕਰਨ ਲੱਗੀ ਹਾਂ। ਸਾਹਿਬ ਨੇ ਇੱਥੇ ਇੱਕ ਬਖਸ਼ਿਸ਼ ਹੋਰ ਵਰਤਾਈ। ਸਾਹਿਬ ਨੂੰ ਉਹਦਾ ਪੂਰਾ ਭਰਮ ਦੂਰ ਕਰਨਾ ਸੀ। ਕਹਿਣ ਲੱਗੇ, ਸਾਰੇ ਲੋਕ ਯਾਦ ਰੱਖੀਂ ਪੀਰ, ਗ੍ਰਸਤੀ ਨੇ, ਮਮਤਾ ਗੱਲ ਵੱਖਰੀ ਹੈ, ਪਰ ਇਹ ਕਹਿਣਾ ਵੀ ਸਾਰਾ ਸ਼ਹਿਰ ਝੂਠਿਆਂ ਦਾ, ਇਹ ਨਹੀਂ ਹੋ ਸਕਦਾ।
ਇਹ ਗੱਲ ਸਾਨੂੰ ਅੱਜ ਵੀ ਸਮਝਣ ਦੀ ਲੋੜ ਹੈ। ਹਰ ਧਰਮ ਅੰਦਰ, ਹਰ ਸ਼ਹਿਰ, ਨਗਰ, ਇਲਾਕੇ ਵਿੱਚ ਭਲੇ ਪੁਰਖ, ਸੱਚੇ ਪੁਰਖ ਵੀ ਹੁੰਦੇ ਨੇ, ਇਹ ਨਹੀਂ ਵੀ ਨਹੀਂ ਹੁੰਦੇ। ਤੇ ਖਿਮਾ ਕਰਿਓ, ਹਰ ਥਾਂ ਵਿੱਚ ਕੁਝ ਲੋਕ ਮਨਮੁਖ ਕਹਿ ਲੋ, ਝੂਠ ਦੀ ਆਸ ਦੇ ਜ਼ਿੰਦਗੀ ਜਿਉਣ ਵਾਲੇ ਵੀ ਹੁੰਦੇ ਨੇ। ਸਾਹਿਬ ਨੇ ਇੱਕ ਕਿਰਪਾ ਇੱਥੇ ਹੋਰ ਵਰਤਾਈ। ਬਾਬੇ ਮਰਦਾਨੇ ਨੂੰ ਇੱਕ ਟਕਾ ਦੇ ਕੇ ਸ਼ਹਿਰ ਵਿੱਚ ਘੱਲਿਆ ਤੇ ਬਚਨ ਆਖਿਆ, ਕਹਿਣ ਲੱਗੇ ਵੀ ਇਹ ਇੱਕ ਟਕੇ ਦਾ ਸੱਚ ਜਾਂ ਝੂਠ ਖਰੀਦ ਕੇ ਲੈ ਕੇ ਆ। ਹੁਣ ਬੜੀ ਕਮਾਲ ਦੀ ਗੱਲ ਹੈ ਵੀ ਕੋਈ ਵਸਤੂ ਤੇ ਹੈ ਨਹੀਂ, ਆਕਾਰ ਤੇ ਹੈ ਨਹੀਂ ਵੀ ਐਸੀ ਵਸਤੂ ਹੋਵੇ ਜਿਹੜੀ ਬਾਬਾ ਮਰਦਾਨਾ ਸਾਹਿਬ ਖਰੀਦ ਕੇ ਲੈ ਕੇ ਆਵੇ। ਤੁਸੀਂ ਸੋਚ ਕੇ ਵੇਖੋ ਵੀ ਬਾਬਾ ਮਰਦਾਨਾ ਕਿੰਨਾ ਭਰੋਸਾ ਰੱਖਦਾ ਹੈ। ਗੁਰੂ ਜੀ ਨੇ ਆਖਿਆ, ਇੱਕ ਟਕਾ ਲੈ ਜਾ, ਸਿਆਲਕੋਟ ਵਿੱਚ ਜਾ ਕੇ ਸੱਚ ਜਾਂ ਝੂਠ ਖਰੀਦ ਕੇ ਲੈ ਕੇ ਆ। ਬਾਬਾ ਮਰਦਾਨਾ ਸਾਹਿਬ ਜਾਣਦਾ ਵੀ ਜਿਹੜਾ ਬਚਨ ਗੁਰੂ ਕਹਿ ਰਿਹਾ ਨਾ, ਉਹ ਠੀਕ ਹੀ ਹੋਵੇਗਾ। ਉਹਨੇ ਅੱਗੋਂ ਇਹ ਨਹੀਂ ਆਖਿਆ ਵੀ ਸਤਿਗੁਰੂ ਸੱਚ ਕਿਹੜੀ ਦੁਕਾਨ ਤੋਂ ਮਿਲਦਾ, ਝੂਠ ਕਿੱਥੋਂ ਮਿਲਦਾ, ਇਹੋ ਜਿਹੇ ਸ਼ਬਦ ਨਹੀਂ ਆਖੇ। ਸੱਤ ਬਚਨ ਕਹਿ ਕੇ ਬਾਬਾ ਮਰਦਾਨਾ ਜੀ ਤੁਰ ਪਏ। ਸ਼ਹਿਰ ਵਿੱਚ ਗਏ, ਕਈ ਥਾਵਾਂ ਤੇ ਜਾ ਕੇ, ਕਈ ਥਾਵਾਂ ਤੇ ਜਾ ਕੇ ਪੁੱਛਿਆ ਵੀ ਆਹ ਇੱਕ ਟਕਾ ਲੈ ਲਓ, ਮੇਰੇ ਗੁਰੂ ਨੇ ਦਿੱਤਾ ਹੈ, ਕੋਈ ਸੱਚ ਦੇ ਦਿਓ, ਝੂਠ ਦੇ ਦਿਓ। ਹੁਣ ਹਰ ਬੰਦੇ ਦੀ ਗੱਲ ਸਮਝ ਨਹੀਂ ਆਉਂਦੀ ਸੀ। ਕਈ ਥਾਵਾਂ ਤੇ ਜਾਣ ਤੋਂ ਬਾਅਦ ਤੇ ਅੱਗੇ ਇੱਕ ਦੁਕਾਨ ਤੇ ਗਏ, ਉਹਦਾ ਨਾਮ ਹੈ ਭਾਈ ਮੂਲਾ ਖੱਤਰੀ ਇਤਿਹਾਸ ਵਿੱਚ। ਜਦੋਂ ਉਹਦੀ ਦੁਕਾਨ ਤੇ ਗਏ ਤੇ ਉਹਨੂੰ ਜਾ ਕੇ ਟਕਾ ਦਿੱਤਾ ਤੇ ਕਹਿਣ ਲੱਗੇ ਵੀ ਗੁਰੂ ਨੇ ਮੇਰੇ ਨੇ ਆਖਿਆ ਵੀ ਇਹਦਾ ਸੱਚ ਝੂਠ ਖਰੀਦਣਾ ਹੈ। ਉਹਨੇ ਟਕਾ ਆਪਣੇ ਕੋਲ ਰੱਖ ਲਿਆ ਮੂਲੇ ਖੱਤਰੀ ਨੇ ਤੇ ਕਾਗਜ਼ ਤੇ ਲਿਖ ਦਿੱਤਾ ਵੀ ਮਰਨਾ ਸੱਚ, ਜਿਉਣਾ ਝੂਠ। ਬਾਬਾ ਮਰਦਾਨਾ ਸਾਹਿਬ ਲੈ ਕੇ ਗੁਰੂ ਨਾਨਕ ਸਾਹਿਬ ਕੋਲ ਆ ਗਿਆ। ਹਜ਼ੂਰ ਨੇ ਇੱਕ ਬਚਨ ਆਖਿਆ, ਕਹਿਣ ਲੱਗੇ ਜੇ ਇਹ ਗੱਲ ਹੈ ਵੀ ਇੱਥੇ ਮੂਲੇ ਖੱਤਰੀ ਵਰਗੇ ਵੀ ਵਸਦੇ ਨੇ ਜਿਹੜੇ ਮੌਤ ਨੂੰ ਸੱਚ ਮੰਨਦੇ ਐ, ਜਿਉਣਾ ਝੂਠ ਮੰਨਦੇ ਐ, ਤੇ ਹਮਜ਼ਾ ਗੌਸ ਨੂੰ ਆਖਿਆ ਵੀ ਇਹੋ ਜਿਹੇ ਵੀ ਭਲੇ ਪੁਰਖ ਨੇ। ਫਿਰ ਨਾਲ ਅਗਲਾ ਬਚਨ ਆਖਿਆ ਵੀ ਉਹ ਮੂਲੇ ਖੱਤਰੀ ਨੂੰ ਵੀ ਬੁਲਾ ਕੇ ਲੈ ਕੇ ਆਓ, ਕਦੀ ਟਕੇ ਦੇ ਲਾਲਚ ਬਾਸੀ ਸ਼ਬਦ ਨਾ ਲਿਖ ਦਿੱਤਾ ਹੋਵੇ, ਉਹਦਾ ਅੰਦਰ ਵੀ ਮੰਨਦਾ ਜਾਂ ਨਹੀਂ ਮੰਨਦਾ।
ਮੂਲਾ ਖੱਤਰੀ ਵੀ ਹਜ਼ੂਰ ਦੇ ਚਰਨਾਂ ਵਿੱਚ ਆਇਆ ਤੇ ਭਾਈ ਮੂਲੇ ਨੂੰ ਵੀ ਹਜ਼ੂਰ ਨੇ ਰੱਬੀ ਉਪਦੇਸ਼ ਵੰਡਿਆ ਤੇ ਇਹਨੂੰ ਹਜ਼ੂਰ ਨਾਲ ਵੀ ਲੈ ਕੇ ਗਏ ਸਨ। ਕਰੀਬ 6 ਮਹੀਨੇ ਰੱਬੀ ਉਪਦੇਸ਼ ਵੰਡਦੇ ਰਹੇ। ਸਮਾਂ ਪਾ ਕੇ ਅੱਗੇ ਆਪਾਂ ਗਾਥਾ ਵਿਚਾਰਾਂਗੇ। ਖੈਰ, ਇੱਥੇ ਸਿਆਲਕੋਟ ਦੇ ਲੋਕਾਂ ਨੂੰ, ਸੰਗਤਾਂ ਨੂੰ ਅਤੇ ਉਹ ਹਮਜ਼ਾ ਗੌਸ ਪੀਰ ਨੂੰ ਸਤਿਗੁਰੂ ਨੇ ਰੱਬੀ ਉਪਦੇਸ਼ ਦਿੱਤਾ। ਪੀਰ ਨੂੰ ਸੱਚਮੁੱਚ ਪੀਰ ਕਿਵੇਂ ਬਣੀਦਾ, ਰੱਬੀ ਇਬਾਦਤ ਕਰਕੇ, ਤੇ ਇਹ ਗੱਲਬਾਤ ਉਹਨੂੰ ਸਮਝਾ ਕੇ ਰੱਬੀ ਉਪਦੇਸ਼ ਦੇ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇੱਥੇ ਇੱਕ ਧਰਮਸ਼ਾਲਾ ਕਹਿ ਲਓ ਬਣਵਾ ਕੇ, ਧਰਮਸ਼ਾਲਾ ਵੀ ਇੱਥੇ ਟਿਕਾਣਾ ਕਰਕੇ ਹਰ ਦੋ ਵੇਲੇ ਉਸ ਮਾਲਕ ਦੀ ਇਬਾਦਤ ਲਈ ਤੁਸੀਂ ਜੁੜਿਆ ਕਰੋ। ਕਿਰਤਕਾਰ ਕਰਦਿਆਂ ਕਰਤਾਰ ਚੇਤਾ ਰੱਖੋ, ਤੁਹਾਡਾ ਭਲਾ ਹੋਵੇਗਾ। ਇਹ ਰੱਬੀ ਉਪਦੇਸ਼ ਵੰਡ ਕੇ ਸਿਆਲਕੋਟ ਦੇ ਲੋਕਾਈ ਦੇ ਬਹੁਤ ਖੁਸ਼ੀ ਉਹਨਾਂ ਦੇ ਚਿਹਰਿਆਂ ਤੇ ਆ ਗਈ। ਹਜੂਰ ਅਗੇਰਲੇ ਪੰਧ ਨੂੰ ਤੁਰਦੇ ਹੈ ਰੱਬੀ ਬਖਸ਼ਿਸ਼ ਵਰਤਾ ਕੇ। ਇੱਥੋਂ ਚੱਲ ਕੇ ਹਜੂਰ ਰਸਤੇ ਵਿੱਚ ਕਈ ਥਾਵਾਂ ਤੇ ਬਖਸ਼ਿਸ਼ ਵਰਤਾਉਂਦਿਆਂ ਵਰਤਾਉਂਦਿਆਂ ਅੱਗੇ ਰਸਤੇ ਵਿੱਚ ਕਈ ਥਾਂ ਨੇ ਜਿੱਥੇ ਕਰਮ ਕਾਂਡ ਲੋਕ ਕਰ ਰਹੇ ਨੇ, ਭਰਮ ਦੀ ਜ਼ਿੰਦਗੀ ਜਿਉ ਰਹੇ ਹੈ, ਕੋਈ ਮੂਰਤੀ ਪੂਜਾ ਕਰਦਾ ਹੈ, ਕੋਈ ਪੱਥਰ ਪੂਜਾ ਵਿੱਚ ਉਲਝਿਆ ਹੋਇਆ, ਉਹਨਾਂ ਨੂੰ ਰੱਬੀ ਉਪਦੇਸ਼ ਦਿੰਦਿਆਂ ਰੱਬੀ ਨਾਮ ਦਾ ਕਿ ਪੱਥਰਾਂ ਵਿੱਚ ਕੋਈ ਰੱਬ ਨਹੀਂ ਹੁੰਦਾ। ਤੇ ਇਹ ਸਾਰੀ ਬਖਸ਼ਿਸ਼ ਵਰਤਾਉਂਦਿਆਂ ਵਰਤਾਉਂਦਿਆਂ ਤੇ ਇੱਕ ਬੜਾ ਅਹਿਮ ਥਾਂ ਅਮਰਨਾਥ ਹੈ। ਅਮਰਨਾਥ ਦੀ ਧਰਤੀ ਤੇ ਗਏ ਤੇ ਉਹ ਕੁਦਰਤੀ ਪਹਾੜੀ ਇਲਾਕਾ ਸੀ ਤੇ ਇੱਕ ਪਹਾੜ ਤੋਂ ਝਰਨਾ ਪਾਣੀ ਹਰ ਵੇਲੇ ਵਗਦਾ ਸੀ ਤੇ ਲੋਕ ਉਹਦੀ ਵੀ ਪੂਜਾ ਕਰਦੇ ਸਨ ਕਿ ਇਹ ਕਿਸੇ ਦੇਵਤੇ ਦਾ ਪੱਥਰ ਹੈ ਜਿਹੜਾ ਇਹ ਕਿਸੇ ਦੇਵਤੇ ਦਾ ਪ੍ਰਗਟਾਵਾ ਹੈ ਤੇ ਉਹਦੀ ਮੁਖ ਵਿੱਚੋਂ ਜਲ ਵਗਦੇ, ਕਈ ਤਰ੍ਹਾਂ ਦੇ ਕਰਮ ਕਰਦੇ ਸਨ। ਹਜ਼ੂਰ ਨੇ ਉੱਥੇ ਵੀ ਸਮਝਾਇਆ ਵੀ ਭਲਿਓ ਨਹੀਂ, ਇਹ ਤੇ ਕੁਦਰਤੀ ਕਾਦਰ ਨੇ ਕੁਦਰਤ ਵਿੱਚ ਆਪਣੀਆਂ ਬਖਸ਼ਿਸ਼ਾਂ ਵਰਤਾਈਆਂ ਹੋਈਆਂ ਨੇ। ਇੱਕ ਬਚਨ ਮੈਂ ਤੁਹਾਨੂੰ ਫਿਰ ਬਾਣੀ ਵਿੱਚੋਂ ਕਹਿਣ ਲੱਗਿਆ। ਦਸਮ ਪਾਤਸ਼ਾਹ ਦਾ ਇੱਕ ਬੜਾ ਪਿਆਰਾ ਬਚਨ ਹੈ ਕਲਗੀਧਰ ਮਹਾਰਾਜ ਜੀ ਦਾ, ਬਿਨ ਕਰਤਾਰ ਨਾ ਕਿਰਤਮ ਮਾਨੋ। ਇਹ ਸ਼ਬਦ ਸਮਝਣ ਵਾਲਾ ਹੈ। ਬਿਨ ਕਰਤਾਰ ਨਾ ਕਿਰਤਮ ਮਾਨੋ। ਇਹਦਾ ਅਰਥ ਕੀ ਹੋ ਗਿਆ ਕਿ ਬਿਨਾਂ ਉਸ ਕਰਤਾਰ ਪਰਮਾਤਮਾ ਵਾਹਿਗੁਰੂ ਤੋਂ ਬਿਨਾਂ ਉਹਦੀ ਬਣਾਈ ਜਿਹੜੀ ਕਿਰਤ ਹੈ ਨਾ, ਉਹਦੀ ਪੂਜਾ ਵਿੱਚ ਨਾ ਉਲਝੋ। ਇਹ ਬੜੀ ਅਹਿਮ ਗੱਲ ਹੈ। ਲੁਕਾਈ ਨੇ ਪਤਾ ਕੀ ਕੀਤਾ? ਸਨਾਤਨ ਮਤ ਵਿੱਚ ਇਹ ਬਹੁਤਾ ਰਿਹਾ। ਹੁਣ ਕਾਦਰ ਨੇ ਕੁਦਰਤ ਵਿੱਚ ਸੂਰਜ ਬਣਾਇਆ, ਚੰਦਰਮਾ ਬਣਾਇਆ, ਪੌਣ ਵਗਦੀ ਹੈ, ਪਹਾੜ ਨੇ, ਰੁੱਖ ਨੇ, ਪੱਥਰ ਨੇ, ਇਹ ਸਭ ਕਾਦਰ ਦੀ ਕੁਦਰਤ ਹੈ। ਤੇ ਭਗਤੀ ਬ੍ਰਾਹਮਣ ਨੇ ਕੀ ਕੀਤਾ? ਉਹਨੇ ਆਖਿਆ ਵੀ ਇਹ ਸੂਰਜ ਦੇਵਤਾ ਹੈ, ਇਹ ਚੰਦਰਮਾ ਦੇਵਤਾ ਹੈ, ਇਹ ਪੌਣ ਦੇਵਤਾ ਹੈ, ਇਹ ਅਗਨ ਦੇਵਤਾ ਹੈ। ਉਹਨੇ ਇਹਨਾਂ ਨੂੰ ਵੀ ਦੇਵਤੇ ਬਣਾ ਕੇ ਤੇ ਪ੍ਰਗਟ ਕਰ ਦਿੱਤਾ। ਲੁਕਾਈ ਨੂੰ ਪੱਥਰ ਪੂਜਾ ਵਿੱਚ, ਰੁੱਖਾਂ ਦੀ ਪੂਜਾ ਅੰਦਰ ਇਵੇਂ ਉਲਝਾ ਕੇ, ਤੇ ਜਿਹੜੀ ਗੱਲ ਇੱਕ ਪਰਮਾਤਮਾ ਦੀ ਭਗਤੀ ਬੰਦਗੀ ਦੀ ਸੀ, ਇੱਕ ਮਾਲਕ ਦੀ ਇਬਾਦਤ ਕਰਨ ਦੀ ਗੱਲ ਸੀ, ਉਹ ਵਿਚਕਾਰ ਹੀ ਰਹਿ ਗਈ, ਉਹਨੂੰ ਸਿਰੇ ਨਹੀਂ ਲੱਗਣ ਦਿੱਤਾ। ਤਾਂ ਮੈਂ ਬੇਨਤੀ ਕਹਿ ਰਿਹਾ, ਗੁਰੂ ਨਾਨਕ ਸਾਹਿਬ ਮਹਾਰਾਜ ਵੀ ਜਦੋਂ ਜਾਂਦੇ ਆ ਤੇ ਰਸਤੇ ਵਿੱਚ ਬਖਸ਼ਿਸ਼ਾਂ ਵਰਤਾਉਂਦਿਆਂ ਵਰਤਾਉਂਦਿਆਂ ਲੁਕਾਈ ਨੂੰ ਰੱਬ ਦੀ ਪੂਜਾ ਕਰਨ ਦਾ ਢੰਗ ਦੱਸਦੇ ਜਾਂਦੇ ਆ। ਤੇ ਰੱਬ ਦੀ ਪੂਜਾ ਕੀ ਹੈ? ਅੰਮ੍ਰਿਤ ਬਾਣੀ ਦੇ ਬੋਲ ਨੇ ਗੁਰੂ ਨਾਨਕ ਸਾਹਿਬ ਜੀ ਦੇ। ਲੋਕ ਪੂਜਾ ਕਰਦੇ ਆ ਹੋਰ ਢੰਗਾਂ ਨਾਲ। ਥਾਲ ਹੈ, ਥਾਲ ਵਿੱਚ ਦੀਵੇ ਰੱਖ ਲਏ, ਅਗਰਬੱਤੀਆਂ ਰੱਖ ਲਈਆਂ, ਥਾਲ ਘੁਮਾਏ, ਤੇਲ ਪਾ ਲਿਆ, ਇਵੇਂ ਪੂਜਾ ਕਰਦੇ ਆ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਨਹੀਂ ਭਲਿਓ, ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਰੱਬ ਦੀ ਪੂਜਾ ਅਗਰਬੱਤੀਆਂ, ਦੀਵੇ ਜਗਾ ਕੇ, ਫੁੱਲ ਰੱਖ ਕੇ ਨਹੀਂ ਹੋਣੀ। ਰੱਬ ਦੀ ਪੂਜਾ ਤਾਂ ਪਰਮੇਸ਼ਵਰ ਦਾ ਨਾਮ ਧਿਆ ਕੇ ਹੁੰਦੀ ਹੈ। ਜੇ ਨਾਮ ਧਿਆਉਣੇ ਹੋ, ਸੱਚਮੁੱਚ ਰੱਬ ਦੀ ਪੂਜਾ ਕਰ ਰਹੇ ਹੋ। ਤੇ ਬਿਨ ਨਾਵੈ ਪੂਜ ਨਾ ਹੋਏ, ਬਿਨਾਂ ਪਰਮਾਤਮਾ ਦੇ ਨਾਮ ਜਪਿਆਂ ਹੋਰ ਕੋਈ ਢੰਗ ਤਰੀਕਾ ਨਹੀਂ ਹੈ ਵੀ ਰੱਬ ਦੀ ਪੂਜਾ ਹੋ ਸਕੇ। ਹਜ਼ੂਰ ਉਪਦੇਸ਼ ਦਿੰਦੇ ਗਏ। ਅੱਗੇ ਸਾਹਿਬ ਫਿਰ ਕਸ਼ਮੀਰ ਪਹੁੰਚਦੇ ਆ। ਕਸ਼ਮੀਰ ਦੀ ਧਰਤੀ ਤੇ ਇੱਕ ਮਟਨ ਨਾਮ ਦਾ ਇਲਾਕਾ ਹੈ। ਜਦੋਂ ਹਜ਼ੂਰ ਇੱਥੇ ਗਏ, ਬਹੁਤ ਸੰਗਤਾਂ ਗੁਰੂ ਚਰਨਾਂ ਵਿੱਚ ਆਈਆਂ, ਧਰਮ ਦਾ ਉਪਦੇਸ਼ ਦੇ ਰਹੇ ਨੇ। ਇੱਥੇ ਇੱਕ ਪੰਡਤ ਹੈ, ਬ੍ਰਾਹਮਣ ਹੈ, ਉਹਦਾ ਨਾਮ ਹੈ ਬ੍ਰਹਮਦਾਸ।
ਇਹ ਬ੍ਰਹਮਦਾਸ ਵਿਦਵਾਨ ਬੜਾ ਸੀ, ਬਹੁਤ ਇਹਨੇ ਹਰ ਧਰਮ ਦੇ ਗ੍ਰੰਥ ਪੜ੍ਹੇ ਸਨ। ਇੱਥੋਂ ਤੱਕ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਵੀ ਇਹਨੇ ਗੱਡੇ ਭਰ ਕੇ ਕਿਤਾਬਾਂ ਦੇ ਰੱਖੇ ਸਨ। ਇਹਨੇ ਇੱਥੋਂ ਤੱਕ ਜਦੋਂ ਕਿਸੇ ਨਾਲ ਵਿਚਾਰ ਚਰਚਾ ਕਰਨ ਜਾਣਾ ਤੇ ਪਹਿਲਾਂ ਇੱਕ ਗੱਲ ਆਖਣੀ ਵੀ ਜੇ ਤੇ ਵਿਚਾਰ ਚਰਚਾ ਵਿੱਚ ਮੈਂ ਜਿੱਤ ਗਿਆ ਤਾਂ ਜਿੰਨੇ ਤੇਰੇ ਕੋਲ ਧਾਰਮਿਕ ਗ੍ਰੰਥ ਨੇ ਮੇਰੇ ਹੋਣਗੇ। ਜੇ ਚਰਚਾ ਵਿੱਚ ਸਾਹਮਣੇ ਪੰਡਤ ਨੂੰ ਆਖਣਾ ਵੀ ਤੂੰ ਜਿੱਤ ਗਿਆ ਤੇ ਮੇਰੇ ਗ੍ਰੰਥ ਤੂੰ ਲੈ ਜਾਵੀਂ। ਇਹ ਵੀ ਇੱਕ ਨਸ਼ਾ ਹੈ ਵਿਦਵਤਾ ਦਾ। ਜੇ ਨਿਮਰਤਾ ਹੋਵੇ ਤੇ ਵਿੱਦਿਆ ਵਿਚਾਰੀ ਪਰਉਪਕਾਰੀ ਬਣ ਸਕਦੀ ਹੈ, ਪਰ ਜੇ ਵਿੱਦਿਆ ਅਹੰਕਾਰ ਬਣ ਜਾਏ ਤੇ ਬਹੁਤ ਵਾਰੀ ਨਿਰੰਕਾਰ ਨਾਲੋਂ ਤੋੜ ਕੇ ਤੇ ਚਾਰ ਅੱਖਰਾਂ ਦੀ ਗਿਆਤ ਹੈ ਨਾ ਜਿਹੜੀ, ਇਹ ਬੰਦੇ ਨੂੰ ਗੁਰੂ ਦੇ ਨੇੜੇ ਹੋਣ ਦੀ ਬਜਾਏ ਰੱਬ ਤੋਂ ਦੂਰ ਕਰ ਦਿੰਦੀ ਹੈ। ਹੁਣ ਬ੍ਰਹਮਦਾਸ ਵਿਦਵਾਨ ਤੇ ਬੜਾ ਹੈ, ਹਰ ਥਾਂ ਤੇ ਜਾ ਕੇ ਆਪਣੀ ਵਿਦਵਤਾ ਦੀ ਚੱਕਰ ਮਾਰਦਾ ਹੈ। ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗਏ ਤੇ ਇਹਨੂੰ ਪਤਾ ਲੱਗਿਆ ਵੀ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਇੰਨੀਆਂ ਸੰਗਤਾਂ ਰੋਜ਼ਾਨਾ ਸਵੇਰ ਸ਼ਾਮ ਦੁਪਹਿਰ ਜੁੜਦੀਆਂ, ਰੱਬੀ ਉਪਦੇਸ਼ ਲੈਂਦੀਆਂ। ਕਸ਼ਮੀਰ ਦਾ ਇਲਾਕਾ ਤੇ ਤਿਨਕਾ ਤਿਨਕਾ ਵੀ ਗੁਰੂ ਨਾਨਕ ਸਾਹਿਬ ਦੇ ਗੁਣ ਗਾਉਣ ਲੱਗ ਪਿਆ ਤੇ ਇਹਨੂੰ ਇਹ ਵਡਿਆਈ ਚੰਗੀ ਨਾ ਲੱਗੀ। ਇਹ ਕੁਦਰਤੀ ਗੱਲ ਹੈ, ਬੰਦੇ ਨੂੰ ਐਵੇਂ ਲੱਗਦਾ ਵੀ ਮੇਰੀ ਵਡਿਆਈ ਦੀ ਥਾਂ ਇਹ ਦੂਜੇ ਦੀ ਮਹਿਮਾ ਕਿਵੇਂ ਹੋ ਰਹੀ ਹੈ। ਇਹ ਆਪਣੀ ਵਿੱਦਿਆ ਦਾ ਅਹੰਕਾਰ ਲੈ ਕੇ ਬ੍ਰਹਮਦਾਸ ਅੱਜ ਗੁਰੂ ਚਰਨਾਂ ਵਿੱਚ ਆ ਗਿਆ। ਜਦੋਂ ਇਹ ਸਤਿਗੁਰੂ ਦੇ ਕੋਲ ਆਇਆ ਨਾ, ਹੁਣ ਪਹਿਲੀ ਵਾਰ ਆ ਕੇ ਇਹਨੇ ਨਮਸਕਾਰ ਤੇ ਕੀਤੀ, ਪਰ ਸਰੀਰ ਝੁਕਾਇਆ, ਹਿਰਦਾ ਨਹੀਂ ਝੁਕਿਆ। ਇਹ ਕੁਦਰਤੀ ਗੱਲ ਹੈ, ਨਮਸਕਾਰ ਕਰਨ ਦਾ ਵੀ ਢੰਗ ਹੈ ਨਾ। ਕਈ ਵਾਰੀ ਬੰਦਾ ਬਾਹਰੋਂ ਸਰੀਰ ਤੇ ਝੁਕਾ ਦਿੰਦਾ ਹੈ, ਸਰੀਰ ਦੀ ਮੁਦਰਾ ਤੇ ਕਰ ਦਿੰਦਾ ਹੈ, ਪਰ ਅੰਦਰੋਂ ਆਪਣੀ ਹਿਰਦੇ ਕਰਕੇ ਨਮਸਕਾਰ ਨਹੀਂ ਕਰਦਾ। ਇਹਨੇ ਸਰੀਰ ਝੁਕਾਇਆ ਪਰ ਹਿਰਦਾ ਨਾ ਝੁਕਾਇਆ। ਤੇ ਜਦੋਂ ਥੋੜ੍ਹੀ ਜਿਹੀ ਇਹਨੇ ਵਿਚਾਰ ਚਰਚਾ ਆਰੰਭ ਕੀਤੀ ਆਪਣੇ ਭਾਣੇ, ਚਾਹੁੰਦਾ ਤੇ ਇਹ ਸੀ ਵੀ ਇੰਨੀਆਂ ਸੰਗਤਾਂ ਤੇ ਲੋਕਾਂ ਵਿੱਚ ਇਸ ਗੱਲ ਦਾ ਪ੍ਰਗਟਾਵਾ ਕਰ ਦੇਵਾਂਗਾ ਵੀ ਜਿਹੜੇ ਗੁਰੂ ਨਾਨਕ ਸਾਹਿਬ ਨੇ ਜਿਹਨੂੰ ਜਗਤ ਪੂਜਦਾ ਹੈ, ਤੇ ਇਹ ਤੇ ਇੱਕ ਬ੍ਰਹਮਦਾਸ ਤੋਂ ਚਰਚਾ ਵਿੱਚ ਹਾਰ ਗਏ। ਹੁਣ ਗੁਰੂ ਤੇ ਸਮਰੱਥ ਹੈ ਨਾ, ਸਾਹਿਬ ਨੇ ਤੇ ਸਮਝਾਉਣਾ ਹੈ।